ਹਰ ਇੱਕ ਗੱਡੀ ਤੇ ਹਰ ਇੱਕ ਦੁਕਾਨ ਅਤੇ ਹਰ ਇੱਕ ਘਰ ਦੇ ਵਿੱਚ ਕਾਲਾ ਝੰਡਾ ਲਗਾ ਕੇ ਸ਼ੁਭਕਰਨ ਸਿੰਘ ਨੂੰ ਲੈ ਕੇ ਹੱਕ ਦਾ ਨਾਅਰਾ ਮਾਰਿਆ ਜਾਵੇਗਾ ਤੇ ਕਾਲੇ ਦਿਵਸ ਵਜੋਂ ਜਿਹੜਾ 23 ਤੇ 24 ਫਰਵਰੀ ਨੂੰ ਮਨਾਇਆ ਜਾਵੇਗਾ ਇਹ ਬਿਆਨ ਜਗਜੀਤ ਸਿੰਘ ਢੱਲੇਵਾਲ ਦੇ ਵੱਲੋਂ ਦਿੱਤੇ ਗਏ ਨੇ ਤੇ ਦੱਸਦੀ ਕਿ ਬੀਤੇ ਦਿਨਾਂ ਦੇ ਵਿੱਚ ਕਿਸਾਨ ਜਥੇਬੰਦੀਆਂ ਦੇ ਵੱਲੋਂ ਤਰਨਾ ਪ੍ਰਦਰਸ਼ਨ ਕੀਤਾ ਜਾ ਰਿਹਾ ਤੇ ਸ਼ੰਭੂ ਬਾਰਡਰ ਤੇ ਕਿਸਾਨ ਜਥੇਬੰਦੀਆਂ ਡਟੀਆਂ ਹੋਈਆਂ ਨੇ ਤੇ ਉੱਥੇ ਹੀ ਇੱਕ ਨੌਜਵਾਨ ਸ਼ਹੀਦ ਹੋ ਗਿਆ ਹੈ ਤੇ ਜਿਸ ਦਾ ਨਾਮ ਸੁਭਕਰਨ ਸਿੰਘ ਹੈ ਤੇ ਜਿਸ ਦੌਰਾਨ ਕਿਸਾਨ ਜਥੇਬੰਦੀਆਂ ਦੇ ਵੱਲੋਂ ਵੱਡਾ ਫੈਸਲਾ ਲਿਆ ਗਿਆ ਹੈ ਤੇ ਵੱਡਾ ਐਲਾਨ ਕਿਸਾਨ ਜਥੇਬੰਦੀਆਂ ਦੇ ਵੱਲੋਂ ਮਿਲ ਕੇ ਕੀਤਾ ਗਿਆ ਤੇ ਉਹਨਾਂ ਨੇ ਕਿਹਾ ਕਿ ਸ਼ੁਕਰਨ ਸਿੰਘ ਨੂੰ ਲੈ ਕੇ ਹਰ ਘਰ ਦੇ ਵਿੱਚ ਹੱਕ ਦਾ ਜਿਹੜਾ ਨਾਰਾ ਮਾਰ ਰਹਾ ਹੈ ਤੇ ਉੱਥੇ ਹੀ ਜਿਹੜਾ 23 ਫਰਵਰੀ ਅਤੇ 24 ਫਰਵਰੀ ਜਿਹੜਾ ਕਾਲੇ ਦਿਵਸ ਵਜੋਂ ਮਨਾਇਆ ਜਾਵੇਗਾ ਤੇ ਇਹ ਵੱਡਾ ਐਲਾਨ ਕਿਸਾਨ ਜਥੇਬੰਦੀਆਂ ਦੇ ਵੱਲੋਂ ਕੀਤਾ ਗਿਆ ਹੈ ਇਸ ਮੁੱਦੇ ਨੂੰ ਲੈ ਕੇ ਸੁਣਦੇ ਹਾਂ ਹੋਰ ਕੀ ਕਹਿੰਨੇ ਜਗਜੀਤ ਸਿੰਘ ਢਲੇਵਾਲ ਦਾ ਐਸ ਵੇਲੇ ਤੁਸੀਂ ਦੇਖ ਰਹੇ ਹੋ ਕਿ ਜਿਸ ਤਰ੍ਹਾਂ ਬੱਲੋ ਪਿੰਡ ਦੇ ਨੌਜਵਾਨ ਸ਼ੁਕਰਨ ਸਿੰਘ ਦੀ ਇਸ ਅੰਦੋਲਨ ਦੇ ਵਿੱਚ ਸ਼ਹਾਦਤ ਤੋਂ ਬਾਅਦ ਪੂਰੇ ਦੇਸ਼ ਦੇ ਅੰਦਰ ਮਾਹੌਲ ਗੰਭੀਰ ਬਣਿਆ ਹੋਇਆ ਹੈ ਅਸੀਂ ਹਰ ਉਸ ਵੀਰਤਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਜੋ ਇਸ ਗੰਭੀਰ ਮਾਹੌਲ ਦੇ ਵਿੱਚ ਇਸ ਦੁਖ ਦੇ ਸਮੇਂ ਤੇ ਅੱਜ ਇਸ ਮੋਰਚੇ ਦੇ ਨਾਲ ਉਸ पीडਿਤ ਪਰਿਵਾਰ ਦੇ ਨਾਲ ਹਰਕੇ ਦਰਦ ਬਣਾਉਣ ਦਾ ਯਤਨ ਕਰ ਰਹੇ ਨੇ ਜਿਨ੍ਹਾਂ ਜਿਵੇਂ ਸਾਡੇ ਸਤਕਾਰਯੋਗ ਹਾਈ ਕੋਰਟ ਦੇ ਵਕੀਲ ਸੇਵਾ ਨਾਮ ਲੋ ਸਟ੍ਰਾਈਕ ਕੀਤੀ ਗਈ ਹੈ ਅਸੀਂ ਇੱਥੇ ਤੋਂ ਧਰਮਾਤ ਕਰਦੇ ਆ ਸਾਡੇ ਵਕੀਲ ਵੀਰਾਂ ਦਾ ਤੇ ਸਾਨੂੰ ਇਹ ਵੀ ਖਬਰਾਂ ਮਿਲੀਆਂ ਨੇ ਕਿ ਕੁਝ ਲੋਕ ਸਾਡੇ ਉਹਨਾਂ ਵਕੀਲ ਵੀਰਾਂ ਦੇ ਉੱਤੇ ਦਮਾ ਪਾ ਰਹੇ ਨੇ ਕਿ ਇਹ ਤੁਸੀਂ ਗਲਤ ਕਰ ਰਹੇ ਹੋ ਤਾਂ ਇਹਦਾ ਮਤਲਬ ਇਹ ਨਿਕਲਦਾ ਹੈ ਕਿ ਸਮੂ ਸਭ ਨੂੰ ਸਮਝ ਲੈਣਾ ਚਾਹੀਦਾ ਹੈ ਕਿ ਦੇਸ਼ ਦਾ ਢਿੱਡ ਭਰਨ ਵਾਲਾ ਅੰਦਾਜ਼ਾ ਜਦੋਂ ਆਪ ਨੂੰ ਹੱਕੀ ਮੰਗਾਂ ਦੇ ਲਈ ਬਾਹਰ ਨਿਕਲਿਆ ਹੈ ਆਪ ਨੂੰ ਮੰਗਾਂ ਲੈ ਕੇ ਬਾਹਰ ਤੁਰਿਆ ਹੈ ਤਾਂ ਸਰਕਾਰਾਂ ਕਿਸ ਤਰੀਕੇ ਦੇ ਨਾਲ ਉਹਨਾਂ ਦੇ ਨਾਲ ਪੇਸ਼ ਆ ਰਹੀ ਹੈ ਨੇ ਔਰ ਉਸ ਵੇਲੇ ਹਰ ਉਹ ਭਾਰਤ ਦਾ ਵਿਚੰਡਾ ਜਿਹੜਾ ਇਹ ਮਹਿਸੂਸ ਕਰਦਾ ਹੈ ਕਿ ਰਸਈ ਕਰ ਰਸੀ ਪੇਟ ਭਰ ਕੇ ਰੋਟੀ ਖਾਂਦੇ ਆ ਤਾਂ ਉਹ ਕਿਸਾਨਾਂ ਦੀ ਬਦੌਲਤ ਹੈ ਉਹ ਇਸ ਦੁੱਖ ਦੀ ਘੜੀ ਦੇ ਵਿੱਚ ਪਰਿਵਾਰ ਨਾਲ ਔਰ ਇਸ ਮੋਰਚੇ ਦੇ ਨਾਲ ਪੂਰੀ ਤਰ੍ਹਾਂ ਖੜਾ ਹੈ ਔਰ ਉਹਨਾਂ ਸਮਾਜ ਸੇਵੀ ਤੇ ਲੋਕਤਨ ਮਾਦ ਕਰਦੇ ਆ ਜਿਸ ਤਰ੍ਹਾਂ ਬਹੁਤ ਸਾਰੇ ਹੋਰ ਸਮਾਜ ਸੇਵੀ ਜਥੇਬੰਦੀਆਂ ਹੋਰ ਵੱਖ-ਵੱਖ ਤਰ੍ਹਾਂ ਦੀਆਂ ਧਾਰਮਿਕ ਸੰਸਥਾਵਾਂ ਵੱਲੋਂ ਸਾਡੇ ਇਸ ਵੀਜ਼ੇ ਨਾਲ ਸਾਡੇ ਇਸ ਬੱਚੇ ਦੇ ਨਾਲ ਹਮਦਰਦੀ ਪ੍ਰਗਟਾਉਣੀ ਹੈ ਅੱਜ ਪ੍ਰੋਗਰਾਮ ਕਰ ਰਹੇ ਨੇ ਕਿ ਭਈ ਕਾਲੇ ਦਿਨ ਤੇ ਤੌਰ ਦੇ ਤੇ ਅੱਜ ਦਾ ਦਿਨ ਮਨਾ ਕੇ ਜਿਵੇਂ ਵਕੀਲਾਂ ਨੇ ਪ੍ਰੋਗਰਾਮ ਲਿਆ ਹੈ ਕਿ ਭਈ ਅਸੀਂ ਅੱਜ ਦਾ ਦਿਨ ਪੂਰਾ ਹਾਈ ਕੋਰਟ ਲਈ ਪੂਰੇ ਪੰਜਾਬ ਦੇ ਸਾਰੇ ਸਾਰੇ ਕੋਰਟਾਂ ਦੇ ਵਿੱਚੋਂ ਵਕੀਲ ਹੜਤਾਲ ਕਰਨਗੇ ਪਰ ਮੈਂ ਦੂਸਰੇ ਵੀ ਸਾਰੇ ਵੀਰਾਂ ਨੂੰ ਅਪੀਲ ਕਰੂੰਗਾ ਟਰੱਕ ਡਰਾਈਵਰ ਟੈਕਸੀ ਡਰਾਈਵਰ ਹੋਰ ਟਰਾਂਸਪੋਰਟਰ ਵੀਰ ਹੋਰ ਵਪਾਰੀ ਵੀਰ ਕਿਰਪਾ ਕਰਕੇ ਇਸ ਗੱਲ ਨੂੰ ਜ਼ਰੂਰ ਸਹਿਯੋਗ ਦਿਓ ਕਿਉਂਕਿ ਇਹ ਲੜਾਈ ਕਿੱਲਿਆਂ ਕੇ ਸਾਹਮਣੇ ਦੀ ਨਹੀਂ ਹੈ ਇਹ ਸਾਡੇ ਦੇਸ਼ ਦੇ ਅੰਦਰ ਵਸਦੀ ਆਮ ਪਬਲਿਕ ਦੇ પેટ ਦੀ ਰੋਟੀ ਦਾ ਸਵਾਲ ਹੈ ਔਰ ਉਸ ਰੋਟੀ ਦੇ ਲਈ ਐਮਐਸਪੀ ਨੂੰ ਬਚਾ ਕੇ ਰੱਖਣ ਦੇ ਲਈ ਆਪਦੀ ਆਪਦੀ ਹੱਕੀ ਮੰਗਾਂ ਦੀ ਲੜਾਈ ਲੜਦਾ ਸਾਡਾ ਇਹ ਨੌਜਵਾਨ ਸ਼ਹੀਦ ਹੋਇਆ ਹੈ ਸੋ ਮੈਂ ਸਾਰੇ ਹੀ ਦੇਸ਼ ਵਾਸੀਆਂ ਨੂੰ ਅਪੀਲ ਕਰਦਾ ਕਿ ਬਈ ਪਿਆਰਿਓ ਅੱਜ ਸਾਡਾ ਸਾਰਿਆਂ ਦਾ ਫਰਜ਼ ਬਣਦਾ ਹੈ ਇਸ ਬੱਚੇ ਦੇ ਨਾਲ ਖੜਨਾ ਤੁਹਾਨੂੰ ਸਾਰਿਆਂ ਨੂੰ ਐਸਕੇਐਮ ਨਾਨ ਪੋਲਿਟিক্যাল ਕਿਸਾਨ ਮਜ਼ਦੂਰ ਮੋਰਚੇ ਵੱਲੋਂ ਅਸੀਂ ਸਭ ਨੂੰ ਇੱਕ ਅਪੀਲ ਕਰਦੇ ਆ ਕਿ ਜਿੱਥੇ-ਜਿੱਥੇ ਵੀ ਦੇਸ਼ ਦੇ ਅੰਦਰ ਕੋਈ ਆਗਮੀ ਵਿਦੇਸ਼ਾ ਤੱਕ ਵੀ ਬੈਠਾ ਹੈ ਕਿਰਪਾ ਕਰਕੇ 23 ਤੇ 24 ਤਰੀਕ ਜਿਹੜੀਆਂ ਦੋ ਦਿਨਾਂ ਦੇ ਇਹ ਆਪਾਂ ਸਾਡੇ ਉਸ ਬਹਾਦਰ ਯੋਧੇ ਦੀ ਯਾਦ ਦੇ ਵਿੱਚ ਕਾਲੇ ਦਿਸ਼ ਦੇ ਤੌਰ ਦੇ ਉੱਤੇ ਕਾਲੇ ਝੰਡੇ ਆਪਣੇ ਘਰਾਂ ਦੇ ਉੱਤੇ ਲਾ ਕੇ ਆਪਣੇ ਦੁਕਾਨਾਂ ਤੇ ਲਾ ਕੇ ਆਪਣੇ ਵੇਖਲਾ ਦੇ ਉੱਤੇ ਲਾ ਕੇ ਇਹ ਰੋਸ਼ ਦਿਵਸ ਵਜੋਂ ਮਨਾਉਣਾ ਹੈ ਔਰ ਨਾਲ ਦੀ ਨਾਲ ਮੇਰੀ ਇਹ ਵੀ ਬੇਨਤੀ ਹੈ ਕਿ ਕੱਲ ਨੂੰ ਸਾਰਿਆਂ ਨੇ ਸਰਕਾਰ ਦੇ ਪੁਤਲੇ ਵੀ ਦਹਨ ਕਰਨਾ ਹੈ ਭਾਵੇਂ ਕੋ ਪਿੰਡ ਚ ਕਰ ਸਕਦਾ ਹੈ ਪਿੰਡ ਚ ਕਰੇ ਕੋਈ ਕਿਸੇ ਕਸਬੇ 'ਚ ਕਰ ਸਕਦਾ ਹੈ ਕਸਬੇ 'ਚ ਕਰੇ ਕੋਈ ਤਹਿਸੀਲ ਕੋਈ ਬਲੌਂਗ ਪੱਦਰ ਤੇ ਕੋਈ ਜ਼ਿਲ੍ਹਾ ਪੱਦਰ ਦੇ ਉੱਤੇ ਜਿਵੇਂ ਜਿਵੇਂ ਵੀ ਕਰ ਸਕਦਾ ਹੈ ਉਹ ਇਸ ਕੌਲ ਨੂੰ ਕਿਰਪਾ ਕਰਕੇ ਫੋਲੋ ਜ਼ਰੂਰ ਕਰੇ ਤਾਂ ਕਿ ਤੁਹਾਡਾ ਰੋਸ ਇਸ ਮੋਰਚੇ ਪ੍ਰਤੀ ਤੁਹਾਡੀ ਹਮਦਰਦੀ ਹੈ ਜਿਹੜੀ ਉਹ ਪੂਰੇ ਦੇਸ਼ ਦੇ ਵਿੱਚ ਜਾਵੇ ਵਰਲਡ ਦੇ ਵਿੱਚ ਜਾਵੇ ਮੈਂ ਫਿਰ ਦੁਬਾਰਾ ਵਕੀਰ ਜੀ ਦਾ ਤਹਿ ਦੁਰਤਮਾਦ ਕਰਦਾ ਜਿਨ੍ਹਾਂ ਨੇ ਅੱਜ ਹਾਈ ਕੋਰਟ 'ਚੋਂ ਮੈਸੇਜ ਦਿੱਤਾ ਹੈ ਕਿ ਅਸੀਂ ਇਸ ਨੌਜਵਾਨ ਦੀ ਸ਼ਹਾਦਤ ਤੋਂ ਬਾਅਦ ਰੋਸ ਵਜੋਂ ਹੜਤਾਲ ਕਰਕੇ ਕੋਟਾ ਮੰਨ ਕਰਨ ਲੱਗੇ